ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਕੁਝ ਤੁਹਾਡੇ ਸਵਾਲ ਆਏ ਹੈਗੇ ਆ ਤੇ ਸ਼ਾਇਦ ਸਵਾਲ ਤੁਹਾਡਾ ਕਿਸੇ ਹੋਰ ਨੇ ਕਮੈਂਟਾਂ ਵਿੱਚ ਕੀਤਾ ਹੋਵੇ, ਪਰ ਤੁਹਾਨੂੰ ਉਹਦਾ ਜਵਾਬ ਮਿਲ ਜਾਵੇਗਾ ਕਿ ਤੇਰਾਂ ਜ਼ੀਰੋ ਪੰਤਾਲੀ ਨਾਲ ਝਾੜ ਵੱਧਦਾ? ਹਾਂਜੀ, ਬਿਲਕੁਲ ਵੱਧਦਾ ਜੀ। ਕੁਆਲਿਟੀ ਵੱਧਦੀ ਹੈ ਜੀ, ਦਾਣੇ ਦੀ ਜਿਹੜੀ ਹੈਗੀ ਆ ਗੁਣਵੱਤਾ ਵੱਧਦੀ ਆ, ਉਹਦੇ ਕਰੈਕਟਰ ਜਿਹਦੇ ਕਰਕੇ ਵਪਾਰੀ ਨੇ ਮੁੱਲ ਲਾਉਣਾ ਹੁੰਦਾ ਬਾਸਮਤੀ ਦਾ, ਉਹਦਾ ਵੱਧਦਾ ਹੈਗਾ। ਪਰ ਕੱਲੀ ਤੇਰਾਂ ਜ਼ੀਰੋ ਪੰਤਾਲੀ ਨਾਲ ਝਾੜ ਨਹੀਂ ਵੱਧਦਾ ਜੀ, ਇਹ ਵੀ ਗੱਲ ਹੈਗੀ ਆ। ਤੁਸੀਂ ਪਾਣੀ ਸ਼ੁਰੂ ਤੋਂ ਲੈ ਕੇ ਲਾਏ ਆ, ਖਾਦਾਂ ਪਾਈਆਂ, ਬੂਟੇ ਨੂੰ ਕਿੰਨੀ ਦੂਰੀ 'ਤੇ ਲਾਇਆ, ਕਿੰਨੀ ਡੂੰਘਾਈ 'ਤੇ ਲਾਇਆ, ਕਿਸਮ ਉਹ ਤੁਹਾਡੇ ਏਰੀਏ ਨੂੰ ਸੂਟ ਕਰਦੀ ਹੈ ਜਾਂ ਨਹੀਂ, ਸਾਰਾ ਹੀ ਤਾਣਾ ਬਾਣਾ ਝਾੜ ਦੇ ਵੱਲ ਜਾਣਾ ਹੈਗਾ। ਮੌਸਮ ਕਿੱਦਾਂ ਦਾ ਰਿਹਾ ਹੈਗਾ, ਨਦੀਨਨਾਸ਼ਕ ਕਿਵੇਂ ਵਰਤੇ ਹੈਗੇ ਆ, ਉਹ 'ਚ ਨਦੀਨ ਕੰਟਰੋਲ ਹੋਏ ਆ ਜਾਂ ਨਹੀਂ ਹੋਏ, ਉਹ ਕਿਸਮ ਸਹੀ ਸਮੇਂ 'ਤੇ ਲੱਗੀ ਜਾਂ ਨਹੀਂ ਲੱਗੀ। ਕੱਲ੍ਹ ਇੱਕ ਫਾਰਮਰ ਮੈਨੂੰ ਖੱਟੜਾ ਪੋਟੈਟੋ ਗਰੁੱਪ 'ਤੇ ਮਿਲਿਆ, ਜਿੱਥੇ ਮੈਨੂੰ ਕਾਫੀ ਜ਼ਿਆਦਾ ਵਧੀਆ ਕਿਸਾਨਾਂ ਨਾਲ ਮਿਲਣ ਦਾ ਮੌਕਾ ਵੀ ਮਿਲਿਆ, ਉੱਥੇ ਮੈਨੂੰ ਬੋਲਣ ਦਾ ਵੀ ਮੌਕਾ ਮਿਲਿਆ। ਅਤੇ ਜਦੋਂ ਕਿਸਾਨਾਂ ਦੇ ਰੂਬਰੂ ਹੁੰਦੇ ਆ ਤਾਂ ਸਾਰੇ ਤਰ੍ਹਾਂ ਦੀ ਫੀਡਬੈਕ ਇਕੱਠੀ ਹੋ ਜਾਂਦੀ ਹੈਗੀ ਆ। ਉੱਥੇ ਫਾਰਮਰ ਕਹਿੰਦਾ ਮੇਰਾ ਪੰਦਰਾਂ ਸੌ ਨੌ ਦਾ ਪਿਛਲੀ ਵਾਰ ਝਾੜ ਨਹੀਂ ਆਇਆ। ਮੈਂ ਕਿਹਾ ਜੀ ਕਦੋਂ ਲੱਗਿਆ ਸੀ, ਕਦੋਂ ਵੱਢਿਆ ਸੀ? ਕਹਿੰਦਾ ਜੀ ਅਸੀਂ ਬਿਜਾਈ ਕੀਤੀ ਸੀ। ਮੈਂ ਕਿਹਾ ਬਹੁਤ ਵਧੀਆ ਗੱਲ ਹੈਗੀ ਆ। ਕਹਿੰਦਾ ਜੀ ਅਸੀਂ ਪੰਜ ਮਈ ਨੂੰ ਬਿਜਾਈ ਕਰਤੀ ਸੀ। ਮੈਂ ਕਿਹਾ ਅੱਛਾ ਜੀ। ਹੁਣ ਜਦੋਂ ਸਹੀ ਸਮੇਂ 'ਤੇ ਉਹਦੀ ਬਿਜਾਈ ਹੀ ਨਹੀਂ ਹੋਈ ਹੈਗੀ ਤਾਂ ਫਿਰ ਉਹਦਾ ਝਾੜ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਵੀ ਇੱਕ ਪ੍ਰੋਡਕਟ ਨਾਲ ਵਧੇਗਾ ਜਾਂ ਉਹਦੀ ਪ੍ਰੈਕਟਿਸ ਹੀ ਸਾਰੀ ਡਿਸਟਰਬ ਹੋਊਗੀ। ਖੇਤ ਦੇ ਮਾਲਕ ਬਣੋ। ਮੇਰੀ ਇਹੀ ਬੇਨਤੀ ਹੈ ਕਿ ਖੇਤ ਦੇ ਵਿੱਚ ਹਰ ਇੱਕ ਪ੍ਰੋਡਕਟ ਤੁਹਾਡੇ ਲਈ ਨਹੀਂ ਬਣਿਆ ਅਤੇ ਸਾਰੀ ਮਾਰਕੀਟ ਤੁਹਾਡੇ ਲਈ ਓਪਨ ਆ। ਤੁਸੀਂ ਸਿਲੈਕਟਿਵ ਕਿਉਂ ਨਹੀਂ ਬਣਦੇ ਹੈਗੇ? ਤੁਸੀਂ ਕੱਪੜੇ ਸਿਲੈਕਟ ਕਰਕੇ ਪਾਉਣੇ ਹੋ, ਆਹ ਪੈਂਟ ਨਾਲ ਆਹ ਸ਼ਰਟ ਦਾ ਰੰਗ ਪਏਗਾ ਜੀ, ਆਹ ਘੜੀ ਬੰਨਾਂਗਾ ਮੈਂ, ਇਹ ਬੈਲਟ ਲਾਵਾਂਗਾ ਜੀ, ਮੈਂ ਗੱਡੀ ਇਹ ਲੈਣੀ ਹੈ ਜੀ, ਮੈਂ ਇਸ ਚੀਜ਼ ਦਾ ਜੀ ਮੈਂ ਕੋਈ ਚੀਜ਼ ਖਰੀਦੋ ਫਰੋਖਤ ਕਰਨੀ ਹੈ, ਮੈਂ ਇਹ ਕੰਪਨੀ ਦਾ ਫੋਨ ਰੱਖਣਾ। ਤੁਸੀਂ ਦਵਾਈਆਂ ਦੀ ਸਿਲੈਕਸ਼ਨ ਕਿਉਂ ਨਹੀਂ ਕਰਦੇ ਵੀ ਸਾਡੀ ਕਿਸਮ ਇਸ ਤਰ੍ਹਾਂ ਦੀ ਹੈਗੀ ਆ, ਇਹ ਤਾਕਤ ਵਾਲੀਆਂ ਸਪਰੇਹਾਂ ਹੈਗੀਆਂ, ਇਹ ਮੈਂ ਇਸ 'ਤੇ ਫੰਗੀਸਾਈਡ ਕਰਨਾ, ਇਹਦੇ ਮੇਰਾ ਹਲਕਾ ਵੀ ਹੋ ਸਕਦਾ, ਮੇਰੀ ਬਾਸਮਤੀ ਹੈ ਅਤੇ ਮੈਨੂੰ ਵਧੀਆ ਕਰਨਾ ਪਵੇਗਾ। ਇਹ ਤੁਸੀਂ ਸਿਲੈਕਸ਼ਨ ਤੁਸੀਂ ਕਰਨੀ ਹੈਗੀ ਹੈ। ਸਾਰਾ ਸਾਰੀਆਂ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਆ ਜਾਂਦੀਆਂ ਹੈਗੀਆਂ। ਪੈਸਟੀਸਾਈਡ ਦੇ ਰੇਟ ਘੱਟ ਹੋਏ ਤੇ ਡੋਜ਼ ਵੱਧ ਨਾ ਪਾਇਓ। ਡੋਜ਼ ਵੱਧ ਪਾਉਣ ਨਾਲ ਈਵਨ ਨੁਕਸਾਨ ਹੁੰਦਾ ਹੈ। ਇਹ ਇਹ ਫਰਟੀਲਾਈਜ਼ਰ ਦੇ ਉੱਤੇ ਵੀ ਇਹ ਫਾਰਮੂਲਾ ਲਾਗੂ ਹੁੰਦਾ ਵੀ ਜੇ ਖਾਦਾਂ ਵੱਧ ਪੈ ਜਾਂਦੀਆਂ ਹੈਗੀਆਂ ਤਾਂ ਕੋਈ ਗਰੰਟੀ ਨਹੀਂ ਕਿ ਝਾੜ ਵੱਧ ਆਵੇਗਾ। ਜਿਸ ਤੱਤ ਦੀ ਘਾਟ ਨਹੀਂ ਹੈਗੀ, ਉਹ ਤੱਤ ਵਾਰ-ਵਾਰ ਸਪਰੇਅ ਹੋ ਰਿਹਾ ਝੋਨੇ 'ਤੇ, ਉਹ ਜ਼ਰੂਰੀ ਨਹੀਂ ਵੀ ਉਹ ਘਾਹ ਤੁਹਾਡੇ ਝੋਨੇ ਦੀ ਝਾੜ ਜਾਂ ਗੁਣਵੱਤਾ ਵਧਾ ਦੇਗਾ। ਫੁੱਲਾਂ ਦੀ ਅਵਸਥਾ, ਮੇਰੀ ਬੇਨਤੀ ਹੈ, ਮੈਂ ਪਹਿਲਾਂ ਵੀ ਇੱਕ ਵੀਡੀਓ ਸ਼ੂਟ ਕੀਤੀ ਹੈਗੀ ਹੈ ਕਿ ਜੇਕਰ ਤੁਹਾਡੇ ਝੋਨੇ ਦੇ ਵਿੱਚ ਫੁੱਲਾਂ ਦੀ ਅਵਸਥਾ ਚੱਲ ਰਹੀ ਹੈਗੀ ਹੈ, ਫਲਾਵਰਿੰਗ, ਸਿੱਧੀਆਂ ਬੱਲੀਆਂ ਖੜ੍ਹੀਆਂ, ਉਹ 'ਤੇ ਫੁੱਲ ਖਿਲੇ ਹੋਏ ਹੈਗੇ ਆ, ਤਾਂ ਤੁਸੀਂ ਉਸ 'ਤੇ ਕਾਪਰ ਸਪਰੇਅ ਕਰਦੇ ਹੋ ਜਾਂ ਕੋਈ ਹੋਰ ਸਪਰੇਅ ਕਰਦੇ ਹੋ, ਜਿਸ ਦੇ ਕਰਕੇ ਉਹ ਬੱਲ ਉਹ ਬ ਦਾਣਿਆਂ ਦਾ ਬਦਰੰਗ ਹੋਣਾ ਹੋ ਜਾਂਦਾ, ਦਾਣੇ ਬਰਾਊਨ ਹੋ ਜਾਂਦੇ ਆ, ਚੋਕਲੇਟੀ ਕਲਰ ਦੇ ਹੋ ਜਾਂਦੇ ਆ ਜਾਂ ਦਾਣੇ ਖਾਲੀ ਰਹਿ ਜਾਂਦੇ ਆ। ਤੁਸੀਂ ਕਈ ਵਾਰੀ ਉਹ ਇੰਜਨ ਵਾਲੇ ਪੰਪ ਨਾਲ ਸਪਰੇਅ ਕਰਦੇ ਹੋ ਤਾਂ ਫਿਰ ਬਹੁਤ ਜ਼ਿਆਦਾ ਖਤਰਾ, ਫਿਰ ਉਹਨੂੰ ਠੀਕ ਨਹੀਂ ਕੀਤਾ ਜਾ ਸਕਦਾ। ਗ੍ਰੇਨ ਡਿਸਕੋ ਡਿਸਆਰਡਰ ਆ ਜਿਹੜਾ, ਉਹ ਤੁਹਾਡੀ ਮੈਨੂਅਲ ਮਿਸਟੇਕ ਕਰਕੇ ਹੋਇਆ, ਉਹ ਕਦੇ ਵੀ ਕਿਸੇ ਵੀ ਦਵਾਈ ਦੇ ਨਾਲ ਠੀਕ ਨਹੀਂ ਹੋਵੇਗਾ। ਅਤੇ ਸੁੰਡੀ ਵਾਲੀ ਸਪਰੇਅ ਅਸੀਂ ਜੀ ਸੁੰਡੀ ਦੇ ਲਈ ਕੋਈ ਦਾਣੇਦਾਰ ਜ਼ਹਿਰ ਵਰਤਿਆ ਸੀ, ਠੀਕ ਹੈ, ਪੰਜ ਕਿੱਲੋ ਪਾਉਂਦਾ, ਕੋਈ ਅੱਠ ਕਿੱਲੋ ਪਾਉਂਦਾ, ਅਤੇ ਉੱਤੋਂ ਸਪਰੇਅ ਵੀ ਕਰਤੀ ਸੀਗੀ, ਸੁੰਡੀ ਸਾਡੇ ਫਿਰ ਵੀ ਹੈਗੀ ਹੈ। ਦੇਖੋ, ਸੁੰਡੀ ਨੂੰ ਤੁਸੀਂ ਸਮਝਿਆ ਹੀ ਨਹੀਂ, ਸੁੰਡੀ ਦੇ ਆਉਣ ਦਾ ਮਾਹੌਲ ਬਣਾਤਾ ਅਤੇ ਮੁੜ ਕੇ ਤੁਸੀਂ ਰੀਬਨ ਕੱਟੀ ਖੜ੍ਹੇ ਹੋ ਵੀ ਸਾਡਾ ਰੀਬਨ ਕੱਟਦੇ ਆ ਕੇ। ਉਹਨੇ ਤਾਂ ਆਉਣਾ ਸੀ, ਉਹਨੇ ਆ ਕੇ ਤੁਹਾਡਾ ਕੀਤਾ ਹੋਇਆ ਉਪਰਾਲਾ ਉਹਨੂੰ ਬਹੁਤ ਪਸੰਦ ਆ ਗਿਆ, ਤੁਸੀਂ ਕੋਈ ਦਾਣੇਦਾਰ ਜ਼ਹਿਰ ਪਾਇਆ, ਉਹਨੇ ਪੰਦਰਾਂ ਦਿਨ ਅਸਰ ਰੱਖਿਆ, ਉਸ ਤੋਂ ਬਾਅਦ ਉਹ ਬਾਕੀ ਖੇਤਾਂ ਦੀ ਸੁੰਡੀ ਵੀ ਤੁਹਾਡੇ ਵੱਲ ਅਟਰੈਕਟ ਹੋ ਗਈ, ਤੁਹਾਡੀ ਫਸਲ ਜ਼ਿਆਦਾ ਸੋਹਣੀ ਕੱਚੀ ਮੱਚੀ ਹੋ ਗਈ, ਤਾਂ ਉੱਥੇ ਫਿਰ ਜ਼ਿਆਦਾ ਆਉਣ ਦੇ ਚਾਂਸ ਬਣ ਜਾਂਦੇ ਆ। ਕਈ ਵਾਰੀ ਬਾਰਿਸ਼ ਹੁੰਦੀ ਹੈ, ਬਾਰਿਸ਼ ਤੋਂ ਬਾਅਦ ਵੀ ਕੰਟਰੋਲ ਨਹੀਂ ਹੁੰਦੀ ਹੈਗੀ। ਤਾਂ ਇਹ ਤੁਸੀਂ ਆਪਣੇ ਖੇਤਾਂ ਦੀ ਜਿਹੜੀ ਵਿਉਂਤਬੰਦੀ ਹੈਗੀ ਆ ਉਹ ਸਟੈਂਡਰਡਾਈਜ਼ ਕਰ ਲਓ ਪਹਿਲਾਂ ਹੀ, ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਸਪਰੇਹਾਂ ਦੀ ਲੋੜ ਹੀ ਨਾ ਪਵੇ। ਹਾਂ, ਜੇ ਮਸਲਾ ਸਪਰੇਅ ਨਾਲ ਹੱਲ ਹੁੰਦਾ, ਫਿਰ ਥੱਲੇ ਜਿਹੜਾ ਪੰਜ ਸੱਤ ਸੌ ਰੁਪਈਆ ਖਰਾਬ ਕੀਤਾ ਉਹ ਕਿਸੇ ਤਾਕਤ ਵਾਲੀ ਸਪਰੇਅ 'ਤੇ ਖਰਚ ਕਰਨਾ ਚਾਹੀਦਾ ਸੀਗਾ। ਅਤੇ ਇਸ ਤੋਂ ਇਲਾਵਾ ਪੈਸਟੀਸਾਈਡ ਮਿਕਸਿੰਗ, ਜਦੋਂ ਝੋਨਾ ਨਸਾਰਾ ਹੋ ਜਾਂਦਾ ਨਾ, ਕਈ ਵੀਰ ਤਾਂ ਇਸ ਤਰ੍ਹਾਂ ਦਾ ਹੈਗੇ ਆ ਵੀ ਪਹਿਲਾਂ ਇਕੱਲੀ ਰੇਹ ਪਾਉਣੀ ਆ, ਇਕੱਲੇ ਪਾਣੀ ਲਾਈ ਜਾਣੇ ਹੈਗੇ, ਸੋਕਾ ਵੀ ਨਹੀਂ ਲਵਾਉਣਾ ਹੈਗਾ। ਐਂਡ 'ਤੇ ਆ ਕੇ ਜਦੋਂ ਝੋਨਾ ਅੱਧਾ ਨਿਸਰ ਗਿਆ ਜੀ ਸਾਡਾ, ਤਾਂ ਹੁਣ ਕਿਹੜੀ ਸਪਰੇਅ ਕਰਕੇ ਤਾਕਤ ਵਾਲੀ, ਹੁਣ ਤਾਂ ਮੁੰਡਾ ਜੰਮਤਾ, ਹੁਣ ਤਾਂ ਉਹਦੇ ਵਿੱਚੋਂ ਬੱਲੀ ਜਿਹੜੀ ਮੁੰਜਰਾ ਬਾਹਰ ਆ ਚੁੱਕੀ ਹੈਗੀ, ਉਹਦੇ ਮੋਸਟਲੀ ਪ੍ਰਕਿਰਿਆਵਾਂ ਤਾਂ ਹੋ ਗਈਆਂ, ਸਿਰਫ ਪੋਲੀਨੇਸ਼ਨ ਹੋ ਕੇ ਜੇ ਦੁੱਧ ਅਵਸਥਾ ਸ਼ੁਰੂ ਹੋਣੀ ਆ, ਉਦੋਂ ਬਾਅਦ ਉਹਦੇ ਨੇ ਅੱਠ ਜਾਣਾ ਹੈਗਾ ਅਤੇ ਦਾਣਾ ਪੂਰੀ ਪ੍ਰੋਪਰ ਗਿਰੀ ਬਣ ਜਾਣੀ ਹੈਗੀ, ਸਟਾਰਚ ਬਣ ਜਾਣਾ ਹੈਗਾ। ਤਾਂ ਉਹ ਇਸ ਅਵਸਥਾਵਾਂ ਦੇ ਉੱਪਰ ਤੁਸੀਂ ਇੱਕ ਤੇਰਾਂ ਜ਼ੀਰੋ ਪੰਤਾਲੀ, ਇੱਕ ਤੇਲੇ ਵਾਲੀ, ਇੱਕ ਇਨਸੈਕਟੀਸਾਈਡ, ਕੋਈ ਹੋਰ ਪਤਾ ਹੀ ਨਹੀਂ ਇੰਨਾ ਕਿੰਨਾ ਜ਼ਿਆਦਾ ਮਿਕਸਚਰ ਤੁਸੀਂ ਸਪਰੇਅ ਕਰੋਗੇ, ਕੋਈ ਕਾਪਰ ਦੇ ਨਾਲ ਮਿਕਸ ਕਰ ਰਿਹਾ ਹੈਗਾ, ਤਾਂ ਸਾਰੀਆਂ ਦਵਾਈਆਂ ਦੇ ਮਿਕਸ ਕਰਨ ਦੇ ਨਾਲ ਸਪਰੇਅ ਦਾ ਰਿਜ਼ਲਟ ਨਹੀਂ ਮਿਲੇਗਾ, ਝਾੜ ਵੀ ਨਹੀਂ ਆਵੇਗਾ, ਖਰਚਾ ਜ਼ਰੂਰ ਵੱਧ ਜਾਏਗਾ, ਠੀਕ ਹੈ, ਮਿਹਨਤ ਜ਼ਰੂਰ ਵੱਧ ਜਾਏਗੀ। ਜਿਸ ਚੀਜ਼ ਦੀ ਲੋੜ ਆ ਉਸ ਚੀਜ਼ ਨੂੰ ਕਰ ਲੈਣਾ ਚਾਹੀਦਾ ਹੈ, ਜਿਸ ਚੀਜ਼ ਦੀ ਲੋੜ ਨਹੀਂ ਉਹਨੂੰ ਖੇਤ ਦੇ ਵਿੱਚ ਫਰੀ ਵੀ ਨਾ ਲੈ ਕੇ ਪਾਓ। ਇਹ ਮੇਰੀ ਰਿਕੁਐਸਟ ਰਹੀ ਹੈ ਸ਼ੁਰੂ ਤੋਂ। ਪਰ ਆਪਾਂ ਸ਼ੁਰੂ ਤੋਂ ਲੈ ਕੇ ਦੇਖੋ ਕਾਰਵਾਈਆਂ ਕਰਦੇ ਹਾਂ, ਕਿਸਾਨ ਮੇਲਿਆਂ ਦੇ ਵਿੱਚ ਵੀ ਵਿਜ਼ਿਟ ਕਰ ਰਹੇ ਹੈਗੇ ਹਾਂ। ਪਹਿਲਾਂ ਖੱਟੜਾ ਪੋਟੈਟੋ ਗਰੁੱਪ ਦਾ ਮੇਲਾ ਕੀਤਾ ਹੈਗਾ ਅਟੈਂਡ, ਅਤੇ ਉਸ ਤੋਂ ਬਾਅਦ ਫਿਰ ਰਾਜਪੁਰਾ ਅਟੈਂਡ ਕੀਤਾ, ਮਲੋਟ ਵੀ ਕਰਾਂਗੇ, ਅਤੇ ਇਸ ਤੋਂ ਬਾਅਦ ਫਿਰ ਹੋ ਸਕਦਾ ਵੀ ਲੁਧਿਆਣਾ ਯੂਨੀਵਰਸਿਟੀ ਦਾ ਮੇਲਾ ਵੀ ਅਟੈਂਡ ਕਰੀਏ, ਤੁਹਾਨੂੰ ਇਨਫੋਰਮੇਸ਼ਨ ਮਿਲ ਜੂਗੀ। ਪਰ ਕਾਰਨ ਇਹ ਹੈਗਾ ਕਿ ਫਾਰਮਰ ਆਪਣੇ ਖੇਤ ਲਈ ਖੁਦ ਸੋਚੇ, ਉਹਨੂੰ ਹਰ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਦੇਖਣ ਨੂੰ ਮਿਲਦੀ ਆ, ਉਹ ਤੋਂ ਮਦਦ ਲਵੇ, ਨਾ ਕਿ ਕਿਸੇ ਨੂੰ ਆਪਦੀ ਫਸਲ ਦੇ ਵੱਧ ਝਾੜ ਘੱਟ ਝਾੜ ਦਾ ਜ਼ਿੰਮੇਦਾਰ ਠਹਿਰਾਵੇ। ਉਹਨੂੰ ਖੁਦ ਨੂੰ ਆਪਣੇ ਪੈਰਾਂ ਵੱਲ ਦੇਖ ਕੇ ਜਿਹੜਾ ਹੈਗਾ ਅੱਗੇ ਕਦਮ ਪੁੱਟਣਾ ਚਾਹੀਦਾ ਹੈਗਾ। ਆਉਣ ਵਾਲੇ ਦਿਨਾਂ 'ਚ ਵੀ ਤੁਹਾਨੂੰ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਜ਼ਰੂਰ ਮਿਲਾਂਗੇ, ਅਤੇ ਨਵੀਂ ਵੀਡੀਓ ਦੇ ਲਈ ਤੁਸੀਂ ਸਬਸਕ੍ਰਾਈਬ ਬਟਨ ਜ਼ਰੂਰ ਕਲਿੱਕ ਕਰ ਲਿਓ। ਬਹੁਤ ਧੰਨਵਾਦ।